ਚਾਲ ਨੇ ਸਾਰਿਆਂ ਦਾ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ ਆਪਣੇ ਬਲੌਗ ਵਿੱਚ। ਅੱਜ ਆਪਾਂ ਭਵਾਨੀਗੜ੍ਹ ਸਾਹਿਬ ਵਿੱਚ ਪਹੁੰਚੇ ਹੋਏ ਆਂਗੇ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ਿਵ ਸ਼ੰਕਰ ਭੋਲੇ ਦਾ ਮੰਦਿਰ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋਗੇ। ਆਪਾਂ ਤੁਹਾਨੂੰ ਭਵਾਨੀਗੜ੍ਹ ਸ਼ਹਿਰ ਸਾਰਾ ਤੁਰ ਕੇ ਦਿਖਾਵਾਂਗੇ ਤੇ ਆਪਾਂ ਤੁਹਾਨੂੰ ਅੱਜ ਆਪਾਂ ਕੁਝ ਦੁਕਾਨਾਂ ਵਾਲਿਆਂ ਨਾਲ ਵੀ ਮਿਲਾਵਾਂਗੇ ਤੇ ਸਾਰੇ ਨਾਲ ਆਪਾਂ ਚੱਲਾਂਗੇ ਵੀ ਭਵਾਨੀਗੜ੍ਹ ਸ਼ਹਿਰ ਆਪਾਂ ਅੱਜ ਤੁਰ ਕੇ ਲੰਘਾਂਗੇ। ਜਿੰਨਾ ਹੋ ਸਕੇ ਆਪਾਂ ਤੁਰ ਕੇ ਹੀ ਜਾਵਾਂਗੇ। ਇੱਧਰ ਸਾਰੇ ਰੇਹੜੀਆਂ ਵਾਲੇ ਆ ਗਏ, ਇੱਧਰ ਆਪਣੇ ਸਾਰੇ ਇੱਧਰ ਆਹ ਸਾਹਮਣੇ ਇੱਧਰ ਆ ਗਏ ਆਪਣੇ, ਆਹ ਸ਼ਿਵ ਮੰਦਿਰ ਆ ਗਿਆ ਇੱਧਰ, ਇਹ ਸਾਰਾ ਤੁਸੀਂ ਦੇਖ ਸਕਦੇ ਹੋਗੇ। ਹੁਣ ਆਪਾਂ ਫਿਰਦੇ ਆਂਗੇ ਜੀ ਰੋਡ ਤੇ, ਫਿਰ ਆਪਾਂ ਚੱਲਾਂਗੇ ਬਾਜ਼ਾਰ ਵਿੱਚ। ਆਪਾਂ 4-5 ਮਿੰਟ ਦੀ ਵਲੌਗ ਬਣਾਵਾਂਗੇ, ਫਿਰ ਆਪਾਂ ਨਾਲ ਨਾਲ ਆਪਣੇ ਘਰ ਨੂੰ ਚੱਲਾਂਗੇ। ਅੱਜ ਕੁਛ ਸਿਹਤ ਠੀਕ ਨਾ ਹੋਣ ਕਰਕੇ ਆਪਾਂ ਛੋਟਾ ਹੀ ਬਣਾਵਾਂਗੇ ਵਲੌਗ, ਫਿਰ ਆਪਾਂ ਨਾਲ ਦੀ ਨਾਲ ਘਰ ਨੂੰ ਚੱਲਾਂਗੇ। ਹੁਣ ਆਪਾਂ ਚੱਲਾਂਗੇ ਬਾਜ਼ਾਰ ਵਿੱਚ, ਬਾਜ਼ਾਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ। ਆਪਾਂ ਹੁਣ ਚੱਲਦੇ ਹਾਂ ਬਾਜ਼ਾਰ ਨੂੰ। ਬਾਜ਼ਾਰ ਵੀ ਇੱਥੇ ਬਹੁਤ ਵਧੀਆ ਨੇ, ਪਤਲਾ ਜਿਵੇਂ ਕਿ ਪਤਲਾ ਵੀ ਵਧੀਆ, ਔਰ ਭਵਾਨੀਗੜ੍ਹ ਦਾ ਵੀ ਸ਼ਹਿਰ ਵੀ ਬਹੁਤ ਵਧੀਆ ਹੈਗਾ। ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ। ਆ ਗਏ ਜੀ ਹੁਣ ਬਾਜ਼ਾਰ ਵਿੱਚ। ਬਾਜ਼ਾਰ ਵਿੱਚ ਯਾਰ ਥੋੜ੍ਹਾ ਜਿਹਾ ਵਲੌਗ ਬਣਾਉਣਾ ਔਖਾ ਹੀ ਆ, ਕਿਉਂਕਿ ਲੋਕਾਂ ਸਾਹਮਣੇ ਥੋੜ੍ਹਾ ਜਿਹਾ ਬੋਲਣਾ ਔਖਾ ਲੱਗਦਾ ਹਜੇ, ਸੰਗ ਜਿਹੀ ਲੱਗਦੀ ਆ, ਤਾਂ ਕਰਕੇ ਆਪਾਂ ਤਾਂ ਉੱਥੇ ਹੀ ਬਣਾ ਰਹੇ ਹਾਂ ਜਿੱਥੇ ਪਬਲਿਕ ਘੱਟ ਹੈਗੀ। ਪਬਲਿਕ 'ਚ ਬਣਾਇਆ ਨਹੀਂ ਜਾਂਦਾ ਯਾਰ, ਸੰਗ ਜਿਹੀ ਲੱਗਦੀ ਹੈਗੀ। ਯਾਰ ਹੈਗਾ ਤਾਂ ਔਖਾ ਹੀ ਆ, ਕਿਉਂਕਿ ਸੰਗ ਜਿਹੀ ਲੱਗਦੀ ਹੈ ਯਾਰ ਜਦੋਂ ਪਬਲਿਕ ਦੇ ਸਾਹਮਣੇ ਬੋਲਦੇ ਆਂਗੇ। ਬਾਕੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਦੇ ਹੁੰਦੇ ਆਂਗੇ ਵੀ ਆਪਾਂ ਬੋਲ ਪਈਏ, ਪਰ ਹੁਣ ਬੋਲਿਆ ਨਹੀਂ ਜਾਂਦਾ ਯਾਰ, ਥੋੜ੍ਹਾ ਜਿਹਾ ਸੰਗ ਜਿਹੀ ਲੱਗਦੀ ਹਜੇ। ਹਜੇ ਤਾਂ ਨਵੇਂ ਨਵੇਂ ਕਰਕੇ ਹੈਗਾ, ਤਾਂ ਕਰਕੇ ਹੁੰਦਾ ਗਾ। ਬਾਕੀ ਜਿੰਨੀ ਕੁ ਕੋਸ਼ਿਸ਼ ਲੱਗਦੀ ਆਪਾਂ ਬੋਲ ਦਿੰਦੇ ਆ। ਆ ਗਿਆ ਸਾਹਮਣੇ, ਆਹ ਜੀ ਸਾਹਮਣੇ ਸ਼ਿਵ ਸ਼ੰਕਰ ਭੋਲੇ ਦਾ ਮੰਦਿਰ ਆ, ਆਹ ਤੁਸੀਂ ਦੇਖ ਰਹੇ ਹੋਗੇ। ਬਾਕੀ ਆਪਾਂ ਤੁਹਾਨੂੰ ਸਾਰਾ ਬਾਜ਼ਾਰ ਵੀ ਘੁਮਾਤਾ, ਹੁਣ ਚੱਲਾਂਗੇ ਆਪਾਂ ਹੋਰ ਵੀ ਬਾਜ਼ਾਰ ਵਿੱਚ, ਜਿੰਨਾ ਕੁ ਹੋ ਸਕਿਆ ਅੱਗੇ ਅੱਗੇ ਚੱਲਾਂਗੇ ਆਪਾਂ। ਖੜੇ ਆਂਗੇ ਜੀ ਬੱਸ ਸਟੈਂਡ ਵਿੱਚ ਭਵਾਨੀਗੜ੍ਹ ਦੇ, ਜਿਹੜਾ ਕਿ ਹੁਣ ਇਹ ਨਵਾਂ ਬਣਿਆ ਸੀਗਾ, ਤੁਸੀਂ ਦੇਖ ਸਕਦੇ ਹੋ ਚਾਰੇ ਪਾਸਿਓਂ। ਇਹ ਹੁਣ ਬਣਿਆ ਸੀਗਾ ਬੱਸ ਸਟੈਂਡ ਭਵਾਨੀਗੜ੍ਹ ਦਾ। ਪਹਿਲਾਂ ਇੱਥੇ ਛੋਟਾ ਜਿਹਾ ਬੱਸ ਸਟੈਂਡ ਸੀਗਾ, ਹੁਣ ਤਾਂ ਚਲੋ ਵਧੀਆ ਬਣ ਗਿਆ ਫਿਰ ਵੀ ਦੇਖਣ ਵਾਸਤੇ। ਹੁਣ ਤਾਂ ਉੱਧਰ ਇਹ ਦੇਖੋ, ਉੱਧਰ ਵੀ ਵਧੀਆ ਬਣ ਗਿਆ ਦੇਖਣ ਨੂੰ। ਹੁਣ ਤਾਂ ਵਧੀਆ ਥਾਂ ਕਿ ਬੱਸਾਂ ਬੁੱਸਾਂ ਚਲੋ ਵਧੀਆ ਹੋ ਗਿਆ ਹੁਣ ਇੱਥੇ। ਪਹਿਲਾਂ ਬਹੁਤ ਦਿੱਕਤ ਆਉਂਦੀ ਸੀ ਬੱਸ ਸਟੈਂਡ ਦੀ, ਹੁਣ ਤਾਂ ਵਧੀਆ ਬਣ ਗਿਆ ਇਹ ਬੱਸ ਸਟੈਂਡ, ਤੁਸੀਂ ਦੇਖ ਸਕਦੇ ਹੋ ਚਾਰੇ ਪਾਸਿਓਂ। ਆਹ ਦੇਖੋ ਜੀ।